ਜਲੰਧਰ ਦੀ ਸਿਆਸਤ ਦੇ ਵਿੱਚ ਅੱਜ ਇੱਕ ਵੱਡਾ ਭੁਚਾਲ ਆਇਆ ਏ। ਆਮ ਆਦਮੀ ਪਾਰਟੀ ਦਾ ਸਿਟਿੰਗ ਐਮਐਲਏ ਨੇ ਆਪਣੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ। Facebook ਦੇ ਉੱਪਰ ਉਹਨਾਂ ਨੇ ਲਿਖ ਕੇ ਪਾ ਦਿੱਤਾ ਹੈ ਕਿ ਆਮ ਆਦਮੀ ਪਾਰਟੀ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਤੋਂ ਮੈਂ ਅਸਤੀਫਾ ਦਿੰਦਾ ਏ। ਵੈਸਟ ਹਲਕੇ ਤੋਂ ਸ਼ੀਤਲ ਅੰਗੁਰਾਲ, ਜਿਹੜੇ ਕਾਫੀ ਦਿਨਾਂ ਤੋਂ ਚਰਚਾ ਦੇ ਵਿੱਚ ਚੱਲ ਰਹੇ ਸੀ ਕਿ ਇਹ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਕੇ ਬੀਜੇਪੀ ਦੇ ਵਿੱਚ ਚਲੇ ਜਾ ਸਕਦੇ ਨੇ, ਅਤੇ ਨਾਲ ਦੀ ਨਾਲ ਹੀ ਸਿਟਿੰਗ MP ਸੁਸ਼ੀਲ ਕੁਮਾਰ ਰਿੰਕੂ, ਜਿਨ੍ਹਾਂ ਦਾ ਜ਼ਿਕਰ ਪਿਛਲੇ ਹਫਤੇ ਦੇ ਵਿੱਚ ਵੀ ਹੋਇਆ ਕਿ ਉਹ ਬੀਜੇਪੀ ਦੇ ਨਾਲ ਦਿੱਲੀ ਦੇ ਵਿੱਚ ਮੀਟਿੰਗ ਕਰਕੇ ਆਏ ਨੇ, ਤਾਂ ਅੱਜ ਇਹਨਾਂ ਚੀਜ਼ਾਂ ਦੇ ਉੱਪਰ ਮੋਹਰ ਲੱਗਦੀ ਨਜ਼ਰ ਆ ਰਹੀ ਹੈ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ ਸ਼ੀਤਲ ਅੰਗੁਰਾਲ ਨੇ ਆਪਣੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਕੇ ਦਿੱਲੀ ਡੇਰੇ ਲਾ ਲਏ ਨੇ, ਬੀਜੇਪੀ ਦੇ ਦਫ਼ਤਰ ਦੇ ਵਿੱਚ ਬੈਠੇ ਨੇ, ਅਤੇ ਦੂਸਰੇ ਪਾਸੇ ਸਿਆਸੀ ਵਿਰੋਧੀ ਸ਼ੀਤਲ ਅੰਗੁਰਾਲ ਦੇ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਉਹ ਵੀ ਬੀਜੇਪੀ ਦੇ ਦਿੱਲੀ ਦੇ ਦਫ਼ਤਰ ਦੇ ਵਿੱਚ ਬੈਠੇ ਨੇ, ਤੇ ਅੱਜ ਠੀਕ ਚਾਰ ਵਜੇ ਅਨਾਉਂਸਮੈਂਟ ਹੋ ਜਾਵੇਗੀ ਕਿ ਬੀਜੇਪੀ ਤੋਂ ਕੈਂਡੀਡੇਟ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੋਵੇਂ ਐਲਾਨੇ ਜਾ ਸਕਦੇ ਨੇ। ਥੋੜੀ ਜਿਹੀ ਬੈਕਗ੍ਰਾਉਂਡ ਤੁਹਾਨੂੰ ਮੈਂ ਇਹਨਾਂ ਦੋਵਾਂ ਦੀ ਦੱਸਣ ਦੀ ਕੋਸ਼ਿਸ਼ ਕਰੂੰਗਾ ਕਿ ਜਦੋਂ ਸੁਸ਼ੀਲ ਕੁਮਾਰ ਰਿੰਕੂ ਨੇ ਕਾਂਗਰਸ ਦਾ ਪੱਲਾ ਛੱਡ ਕੇ ਬੀਜੇਪੀ ਦਾ ਜਿਹੜਾ, ਮਾਫ ਕਰਨਾ, ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਸੀ, ਤਾਂ ਉਸ ਸਮੇਂ ਸ਼ੀਤਲ ਅੰਗੁਰਾਲ ਨੇ ਇੱਕ ਗੱਲ ਆਖੀ ਸੀ ਕਿ ਜੇਕਰ ਰਿੰਕੂ ਪਾਰਟੀ ਦੇ ਵਿੱਚ ਆਉਣਗੇ ਤਾਂ ਮੈਂ ਅਸਤੀਫਾ ਦੇ ਦਿਆਂਗਾ। ਤਾਂ ਹਾਈਕਮਾਨ ਨੇ ਉਸ ਵੇਲੇ ਆਖਿਆ ਸੀ ਕਿ ਜੇਕਰ ਤੁਸੀਂ ਅਸਤੀਫਾ ਦੇਣਾ ਏ ਤਾਂ ਜੀ ਸਦਕੇ ਦੇ ਸਕਦੇ ਜੇ, ਪਰ ਉਦੋਂ ਅਸਤੀਫਾ ਨਹੀਂ ਦਿੱਤਾ, ਸੁਸ਼ੀਲ ਕੁਮਾਰ ਰਿੰਕੂ ਦੇ ਨਾਲ ਚੱਲਣਾ ਪਿਆ। ਤੇ ਅੱਜ ਫਿਰ ਇੱਕ ਵਾਰ ਤੋਂ ਇਕੱਠੇ ਜਿਹੜੇ ਨੇ ਬੀਜੇਪੀ ਦਫ਼ਤਰ ਦੇ ਵਿੱਚ ਬੈਠ ਕੇ ਹੋ ਸਕਦਾ ਹੈ ਕਿ ਅੱਜ ਸ਼ਾਮ ਚਾਰ ਵਜੇ ਦੋਵੇਂ ਜਾਣੇ ਜੁਆਇਨ ਬੀਜੇਪੀ ਨੂੰ ਕਰ ਜਾਣ। ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਝਟਕਾ ਜਿਹੜਾ ਹੈ ਉਹ ਲੱਗ ਸਕਦਾ। ਬਾਨਵੇਂ ਦੇ ਵਿੱਚੋਂ ਇਕਾਨਵੇਂ ਐਮਐਲਏ ਰਹਿ ਚੁੱਕੇ ਨੇ ਅਤੇ ਅੱਜ ਦੀ ਸਥਿਤੀ ਦੇ ਵਿੱਚ ਪੂਰੇ ਦੇਸ਼ ਭਰ ਦੇ ਵਿੱਚ ਸਿਰਫ ਤੇ ਸਿਰਫ ਇੱਕੋ ਐਮਪੀ ਹੈ ਆਮ ਆਦਮੀ ਪਾਰਟੀ ਦਾ, ਤਾਂ ਉਹ ਵੀ ਬੀਜੇਪੀ ਦੇ ਦਫ਼ਤਰ ਦੇ ਗੇੜੇ ਲਗਾ ਰਿਹਾ ਹੈ। ਤਾਂ ਸਾਰੀ ਇਸ ਸਿਆਸਤ ਬਾਰੇ, ਜਲੰਧਰ ਦੀ ਸਿਆਸਤ ਬਾਰੇ ਵੇਰਵੇ ਦੇ ਨਾਲ ਡਿਸਕਸ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੋ ਸਕਦਾ। ਮੇਰੇ ਨਾਲ ਗੁਰਪ੍ਰੀਤ ਸਿੰਘ ਨੇ, ਇਹਨਾਂ ਦੇ ਨਾਲ ਚਰਚਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜਲੰਧਰ ਦੀ ਸਿਆਸਤ ਕੀ ਪੰਜਾਬ ਦੀ ਸਿਆਸਤ ਦੇ ਉੱਪਰ ਭਾਰੀ ਪੈ ਸਕਦੀ ਹੈ, ਕਿਉਂਕਿ ਮੌਜੂਦਾ ਸਰਕਾਰ ਦਾ ਐਮਐਲਏ ਅਤੇ ਐਮਪੀ ਦੀ ਚਰਚਾ ਹੋਣੀ ਕਿ ਉਹ ਬੀਜੇਪੀ ਦੇ ਵਿੱਚ ਜਾ ਸਕਦੇ ਨੇ, ਇਸ ਦੇ ਕੀ ਮਾਇਨੇ ਹੋ ਸਕਦੇ ਨੇ? ਗੁਰਪ੍ਰੀਤ ਜੀ, ਸਿਟਿੰਗ ਐਮਪੀ ਹੋਵੇ, ਸਿਟਿੰਗ ਐਮਐਲਏ ਹੋਵੇ, ਐਮਐਲਏ ਨੇ ਤਾਂ ਅਸਤੀਫਾ ਦੇ ਦਿੱਤਾ, Facebook ਦੇ ਉੱਪਰ ਲਿਖ ਕੇ ਪਾ ਦਿੱਤਾ ਕਿ ਮੈਂ ਸਾਰੀਆਂ ਜ਼ਿੰਮੇਵਾਰੀਆਂ ਤੋਂ ਅਸਤੀਫਾ ਦਿੰਦਾ, ਪਰ ਦੂਸਰੇ ਪਾਸੇ ਸਿਟਿੰਗ ਐਮਪੀ ਜਿਹੜਾ ਹੈ, ਦੇਸ਼ ਭਰ ਦੇ ਵਿੱਚ ਇੱਕੋ ਐਮਪੀ ਹੈ ਆਮ ਆਦਮੀ ਪਾਰਟੀ ਦਾ, ਉਹ ਵੀ ਦਫ਼ਤਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਬੀਜੇਪੀ ਦੇ ਬੈਠਾ। ਇਸ ਸਿਆਸਤ ਦਾ ਮਾਇਨੇ ਕੀ ਹੈ, ਇਸ ਮਤਲਬ ਕੀ ਨਿਕਲਦੇ ਨੇ?
ਦੇਖੋ ਜੀ, ਸਭ ਤੋਂ ਪਹਿਲੀ ਗੱਲ ਤਾਂ ਸਥਿਤੀ ਬੜੀ ਹਾਸੋਹੀਣ ਹੋ ਜਾਂਦੀ ਆ ਉਹਨਾਂ ਪਾਰਟੀਆਂ ਵਾਸਤੇ ਜਿਨ੍ਹਾਂ ਦੇ ਧਨਾਢ ਆਗੂ ਜਦੋਂ ਦੂਜੇ ਪਾਸੇ ਚੱਲ ਜਾਂਦੇ ਨੇ। ਬੜੀ ਹੈਰਾਨੀ ਦੀ ਗੱਲ ਇਹ ਆ ਵੀ ਜਲੰਧਰ ਦੀ ਸਿਆਸਤ ਦੇ ਵਿੱਚ ਜੇਕਰ ਜਿਹੜੀਆਂ ਤੁਸੀਂ ਗੱਲਾਂ ਕੀਤੀਆਂ ਇਹ ਸੱਚ ਹੁੰਦੀਆਂ ਨੇ, ਤੇ ਜਲੰਧਰ ਦੀ ਸਿਆਸਤ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਭੁਚਾਲ ਆਏਗਾ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਲੋਕ ਇਹਨਾਂ ਨੂੰ ਇਲੈਕਟ ਕਰਦੇ ਨੇ, ਠੀਕ ਹੈ, ਲੋਕ ਇਹਨਾਂ ਦੀ ਵਿਚਾਰਧਾਰਾ ਨੂੰ, ਮੰਨ ਲਓ ਜੇ ਆਮ ਆਦਮੀ ਪਾਰਟੀ ਨੂੰ ਸ਼ੀਤਲ ਅੰਗੁਰਾਲ ਨੂੰ ਚੁਣਿਆ ਸੀ ਜਾਂ ਸੁਸ਼ੀਲ ਰਿੰਕੂ ਨੂੰ ਚੁਣਿਆ ਸੀ ਜਾਂ ਉੱਥੇ ਹਲਕਾ ਚੱਬੇਵਾਲ ਦੇ ਵਿੱਚ ਡਾਕਟਰ ਨੂੰ ਚੁਣਿਆ ਸੀ, ਉਹ ਵੀ ਪਿੱਛੇ ਜੀ ਆਮ ਆਦਮੀ ਪਾਰਟੀ ਆ ਗਏ। ਲੋਕਾਂ ਦਾ ਮਜ਼ਾਕ ਬਣਦਾ, ਲੋਕਾਂ ਦੀ ਵੋਟ ਦਾ ਮਜ਼ਾਕ ਬਣਦਾ। ਸਟੈਂਡ ਹੀ ਕੋਈ ਨਹੀਂ ਰਿਹਾ ਸਿਆਸਤ ਦੇ ਵਿੱਚ, ਰਾਜਨੀਤੀ ਦੇ ਵਿੱਚ। ਲੋਕਾਂ ਦੇ ਨਾਲ, ਵਿਚਾਰਧਾਰਾ ਦੇ ਨਾਲ ਨਹੀਂ, ਸਿਰਫ ਸਿਆਸਤ ਅਤੇ ਪਾਵਰ ਅਤੇ ਆਪਣਾ ਨਿੱਜੀ ਫਾਇਦਾ ਵੇਖਦੇ ਨੇ ਆਗੂ। ਲੋਕਾਂ ਦਾ ਨੁਕਸਾਨ ਹੁੰਦਾ ਹੋ ਜਾਵੇ। ਹੁਣ ਅਸਤੀਫਾ ਦੇ ਦਿੱਤਾ ਜੀ, ਠੀਕ ਆ ਜੀ, ਬਾਈ ਇਲੈਕਸ਼ਨ ਹੋਣਗੇ, ਖਰਚਾ ਦੁਬਾਰਾ ਜਨਤਾ ਦੇ ਉੱਤੇ। ਹੁਣ ਜਨਤਾ ਕਿਹਨੂੰ ਚੁਣੇਗੀ? ਮੌਜੂਦਾ ਸਰਕਾਰ ਫਿਰ ਪਾਵਰਫੁੱਲ ਹੋਏਗੀ, ਫਿਰ ਉਹਦਾ ਆਗੂ ਚੁਣਿਆ ਜਾਏਗਾ। ਇਹੀ ਲੋਕ ਇਹ ਕਹਿੰਦੇ ਸੀ ਬਦਲਾਵ, ਇਹ ਬਦਲਾਵ ਹੈ। ਬੜੀ ਹੈਰਾਨੀ ਵਾਲੀ ਗੱਲ ਹੈ, ਲੋਕ ਕਿੱਧਰ ਜਾਣਗੇ? ਲੋਕਾਂ ਨੇ ਜਿਹੜੀ ਵੋਟ ਪਾਈ ਹੁੰਦੀ ਹੈ ਉਹ ਕਿੱਧਰ ਨੂੰ ਜਾਏਗੀ?
ਗੁਰਪ੍ਰੀਤ ਜੀ, ਮੈਂ ਇੱਕ ਚੀਜ਼ ਸਮਝਣੀ ਚਾਹੁੰਦਾ ਕਿ ਜਿਵੇਂ ਇਹ ਚਰਚਾ ਚੱਲ ਰਹੀ ਹੈ ਕਿ ਬੀਜੇਪੀ ਦੇ ਵਿੱਚ ਚਾਰ ਵਜੇ ਸ਼ਾਮਲ ਹੋ ਸਕਦੇ ਨੇ, ਜਦੋਂ ਹੋਣਗੇ ਉਦੋਂ ਮੋਹਰ ਲੱਗੇਗੀ, ਇਸ ਦਾ ਫਾਇਦਾ ਕਿਹਨੂੰ ਹੋਊਗਾ? ਸ਼੍ਰੋਮਣੀ ਅਕਾਲੀ ਦਲ ਨੂੰ ਫਾਇਦਾ ਹੋਊਗਾ, ਬੀਜੇਪੀ ਨੂੰ ਹੋਊਗਾ ਕਿ ਬੀਜੇਪੀ ਹੋਰ ਸਟਰੋਂਗ ਹੋ ਜੂਗੀ ਕਿ ਬੰਦੇ ਸਿਟਿੰਗ ਐਮਐਲਏ ਚਲਾ ਗਿਆ, ਸਿਟਿੰਗ ਐਮਪੀ ਜਾ ਸਕਦੇ ਨੇ, ਇਹ ਇਸ ਚੀਜ਼ ਦਾ ਫਾਇਦਾ ਕਿਹਨੂੰ ਹੋਊਗਾ?
ਦੇਖੋ ਜੀ, ਜਿੱਥੇ ਤੱਕ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਫਾਇਦਾ ਨੁਕਸਾਨ ਦੀ ਗੱਲ ਹੈ, ਸ਼੍ਰੋਮਣੀ ਅਕਾਲੀ ਦਲ ਪਹਿਲੇ ਦਿਨ ਤੋਂ, from the very first day, ਉਹਦਾ ਸਟੈਂਡ ਬੜਾ ਸਪਸ਼ਟ ਹੈ, ਪੰਜਾਬ ਅਤੇ ਪੰਥਕ ਮੁੱਦੇ। ਜੇਕਰ ਪਾਵਰਾਂ ਜਾਂ ਸਿਆਸਤਾਂ ਉਹਨਾਂ ਲਈ ਮੁੱਖ ਹੁੰਦੀਆਂ ਤੇ ਗਠਬੰਧਨ ਹੋ ਸਕਦਾ ਸੀ। ਅਕਾਲੀ ਦਲ ਨੇ ਆਪਣੀਆਂ ਸ਼ਰਤਾਂ ਰੱਖੀਆਂ, ਪੰਥਕ ਮੁੱਦਿਆਂ ਦੀਆਂ ਸ਼ਰਤਾਂ ਰੱਖੀਆਂ, ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾਈ ਕਰਨ ਦੀ ਗੱਲ ਕੀਤੀ, ਜਿਹੜੇ ਧਾਰਮਿਕ ਮੁੱਦਿਆਂ ਦੇ ਵਿੱਚ ਤੁਹਾਡੀ ਇਹਨਾਂ ਦੀ ਦਖਲਅੰਦਾਜ਼ੀ ਹੈ ਉਹਨੂੰ ਬੰਦ ਕਰਨ ਦੀ ਗੱਲ ਕੀਤੀ, ਸਰਹੱਦੀ ਵਪਾਰ ਖੋਲ੍ਹਣ ਦੀ ਗੱਲ ਕੀਤੀ, ਪੰਜਾਬ ਦੇ ਮੁੱਦਿਆਂ ਨੂੰ ਮੁੱਖ ਰੱਖਿਆ। ਇਹਦੇ ਵਿੱਚ ਕੋਈ ਆਗੂ ਆਵੇ, ਕੋਈ ਆਗੂ ਜਾਵੇ, ਕਿਸੇ ਨੂੰ ਕੋਈ ਫਰਕ ਨਹੀਂ। ਪੰਜਾਬ ਸ਼੍ਰੋਮਣੀ ਅਕਾਲੀ ਦਲ ਆਪਣੇ ਸਟੈਂਡ ਤੇ ਸਪਸ਼ਟ ਖੜਾ ਕਿ ਪੰਜਾਬ ਅਤੇ ਪੰਥਕ ਮੁੱਦੇ ਸਾਡੇ ਲਈ ਪਹਿਲੇ ਨੇ, ਪੰਜਾਬ ਦੇ ਲੋਕ ਪਹਿਲੇ ਨੇ, ਸਰਕਾਰਾਂ ਬਾਅਦ ਚ ਨੇ।
ਆਮ ਆਦਮੀ ਪਾਰਟੀ ਨੂੰ ਜਿਵੇਂ ਝਟਕਾ ਲੱਗ ਰਿਹਾ ਏ, ਤਾਂ ਇਹਦਾ ਆਮ ਆਦਮੀ ਪਾਰਟੀ ਨੂੰ ਸ਼ਹਿਰ ਦੇ ਵਿੱਚ ਨੁਕਸਾਨ ਹੋਊਗਾ? ਕਿਉਂਕਿ ਮੌਜੂਦਾ ਨੌਂ ਦੇ ਵਿੱਚੋਂ ਚਾਰ ਜਿਹੜੇ ਐਮਐਲਏ ਨੇ ਉਹ ਸੀਗੇ ਇਹਦੇ ਆਮ ਆਦਮੀ ਪਾਰਟੀ ਦੇ, ਹੁਣ ਖੈਰ ਤਿੰਨ ਰਹਿ ਗਏ, ਤਾਂ ਇਸ ਦਾ ਨੁਕਸਾਨ ਹੋਊਗਾ ਕਿ ਜਾਂ ਫਿਰ ਕੋਈ ਇਲਜ਼ਾਮਬਾਜ਼ੀ ਲਾ ਕੇ ਉਹਦਾ ਫਾਇਦਾ ਲਊ?
ਇਹ ਆਪਣੀ ਗਵਾਚੀ ਹੋਈ ਸਿਆਸੀ ਜ਼ਮੀਨ ਨੂੰ ਬਚਾਉਣ ਦੇ ਲਈ ਦੂਜੀਆਂ ਪਾਰਟੀਆਂ 'ਚ ਨੱਠਦੇ ਨੇ।
ਸੁਭਾਵਕ ਹੈ ਕਿ ਜੇਕਰ ਇਹ ਦੋਵੇਂ ਆਗੂ ਬੀਜੇਪੀ ਤੇ ਜਾਂਦੇ ਨੇ ਤਾਂ ਟਿਕਟ ਦੀ ਗੱਲ ਹੋਵੇਗੀ ਵੀ ਟਿਕਟ ਕਿਸੇ ਨਾ ਕਿਸੇ ਹਲਕੇ ਤੋਂ ਦਿੱਤੀ ਜਾਊਗੀ, ਜਾਂ ਜਲੰਧਰ ਤੋਂ ਦੇ ਦੇਣਗੇ ਜਾਂ ਹੁਸ਼ਿਆਰਪੁਰ ਤੋਂ ਦੇ ਸਕਦੇ ਨੇ। ਇਹ ਆਗੂ ਪਾਰਟੀਆਂ ਚੇਂਜ ਕਰਕੇ ਜਦੋਂ ਦੂਸਰੀ ਪਾਰਟੀਆਂ 'ਚ ਜਾਣਗੇ, ਕੀ ਲੋਕ ਇਹਨਾਂ ਦਾ ਸਾਥ ਦੇਣਗੇ? ਕਿਉਂਕਿ ਸਿਟਿੰਗ ਪਹਿਲਾਂ ਲੋਕਾਂ ਨੇ ਇੱਥੋਂ ਐਮਪੀ ਬਣਾਇਆ, ਵੈਸਟ ਦੇ ਹਲਕੇ ਦੇ ਲੋਕਾਂ ਨੇ ਐਮਐਲਏ ਬਣਾਇਆ ਸ਼ੀਤਲ ਅੰਗੁਰਾਲ ਨੂੰ। ਹੁਣ ਜੇ ਉਹ ਉਹਨੂੰ ਛੱਡ ਕੇ ਲੋਕਾਂ ਨਾਲ ਵੀ ਇੱਕ ਤਾਂ ਧੋਖਾ ਹੋ ਗਿਆ, ਤੇ ਦੂਸਰੇ ਪਾਸੇ ਜਦੋਂ ਇਹ ਬੀਜੇਪੀ ਦੀ ਟਿਕਟ ਤੇ ਚੋਣ ਲੜਨਗੇ, ਤੁਹਾਨੂੰ ਫਾਇਦਾ ਲੱਗਦਾ ਕੋਈ ਇਹਨਾਂ ਦਾ?
ਦੇਖੋ, ਇਹ ਤਾਂ ਲੋਕਾਂ ਦੇ ਉੱਤੇ ਆ, ਜਨਤਾ ਜਨਾਰਦਨ ਬਹੁਤ ਸਿਆਣੀ ਹੈ। ਸਿੱਧੀ ਜੀ ਗੱਲ ਹੈ, ਜੇ ਤਾਂ ਲੋਕ ਦੁਬਾਰਾ ਇਹੋ ਜਿਹੇ ਆਗੂਆਂ ਨੂੰ ਚੁਣਨਗੇ ਤੇ ਸੁਭਾਵਕ ਹੈ ਨਾ ਵੀ ਲੋਕ ਵੀ ਤਾਂ ਉਹੋ ਜਿਹੇ ਹੋਏ। ਜੇ ਲੋਕਾਂ ਦਾ ਜੇ ਲੀਡਰਾਂ ਦਾ ਸਟੈਂਡ ਨਹੀਂ ਤੇ ਲੋਕਾਂ ਦਾ ਸਟੈਂਡ ਨਹੀਂ। ਜੇ ਲੋਕ ਸਟੈਂਡ ਲੈਣਗੇ ਤੇ ਗਾਂਹ ਲੀਡਰ ਵੀ ਸਟੈਂਡ ਰੱਖਣਗੇ, ਨਹੀਂ ਯਾਰ, ਮੇਰੇ ਨਾਲ ਮੇਰੇ ਲੋਕ ਖੜੇ ਨੇ, ਲੋਕ ਸਮਝਦਾਰ ਨੇ, ਲੋਕਾਂ ਨੇ ਮੂੰਹ ਨਹੀਂ ਲਾਉਣਾ। ਹੁਣ ਇਹ ਤਾਂ ਮੈਸੇਜ ਦੇਣ ਦੀ ਆ, ਇਹ ਤਾਂ ਲੋਕਾਂ ਦੇ ਉੱਤੇ ਆ ਵੀ ਉਹ ਪਬਲਿਕ ਦੇ ਵਿੱਚ ਅਤੇ ਸਾਰਿਆਂ ਨੂੰ ਆਪਣਾ ਸੁਨੇਹਾ ਕੀ ਲਾਉਣਾ ਚਾਹੁੰਦੇ ਨੇ ਵੀ ਅਸੀਂ ਅਵੇਅਰ ਹਾਂ ਕਿ ਲਾਈ ਲੱਗ ਆ।
ਹਾਂ, ਠੀਕ ਹੈ, ਧੰਨਵਾਦ ਚਰਚਾ ਕਰਨ ਦੇ ਲਈ। ਤਾਂ ਇਹ ਨੇ ਗੁਰਪ੍ਰੀਤ ਸਿੰਘ, ਜਿਨ੍ਹਾਂ ਨੇ ਸਾਫ਼ ਤੌਰ ਦੇ ਉੱਪਰ ਲੋਕਾਂ ਦੇ ਉੱਪਰ ਗੱਲ ਛੱਡ ਦਿੱਤੀ ਹੈ ਕਿ ਜਿਹੜੇ ਲੋਕਾਂ ਨੇ ਇਹਨਾਂ ਨੂੰ MP ਬਣਾਇਆ, ਜਿਹੜੇ ਲੋਕਾਂ ਨੇ ਇਹਨਾਂ ਨੂੰ ਐਮਐਲਏ ਬਣਾਇਆ, ਉਹ ਲੋਕਾਂ ਨੂੰ ਵੀ ਜਾਗਰੂਕ ਹੋਣ ਦੀ ਜ਼ਰੂਰਤ ਹੈ ਕਿ ਆਪਣੇ ਨਿੱਜੀ ਮਫਾਦਾਂ ਕਰਕੇ ਇਹ ਲੋਕਾਂ ਨੂੰ ਜਦੋਂ ਧੋਖਾ ਦੇ ਦਿੰਦੇ ਨੇ, ਤੇ ਫਿਰ ਜਦੋਂ ਲੋਕ ਲੋਕ ਇਹਨਾਂ ਨੂੰ ਧੋਖਾ ਦੇਣਗੇ ਤਾਂ ਸ਼ਾਇਦ ਇਹਨਾਂ ਦਾ ਕੋਈ ਨਾ ਕੋਈ ਸਟੈਂਡ ਬਣ ਸਕਦਾ। ਤਾਂ ਹਾਲ ਦੀ ਘੜੀ ਚਰਚਾ ਚੱਲ ਰਹੀ ਹੈ ਕਿ ਦੋਵੇਂ ਆਗੂ ਦਿੱਲੀ ਦੇ ਬੀਜੇਪੀ ਦੇ ਦਫ਼ਤਰ ਦੇ ਵਿੱਚ ਬੈਠੇ ਨੇ, ਪਰ ਹੁਣ ਅਗਲੀ ਰਣਨੀਤੀ ਇਹਨਾਂ ਲੀਡਰਾਂ ਦੀ ਕੀ ਰਹੇਗੀ, ਇਹ ਦੇਖਣਾ ਬਹੁਤ ਅਹਿਮ ਆ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, daily post punjabi, ਜਲੰਧਰ।